ਅਸਲਾਮੁਆਲੇਕ ਵੀਰੋ ਕੀ ਹਾਲ ਚਾਲ ਹੈ ਵੀਰੋ ਗਨੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੱਸ ਰਹੇ ਹੈ ਕਿ 2019 ਦੇ ਵਿੱਚ ਜਦੋਂ ਕਰੋਨਾ ਆਇਆ ਤੇ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਦਲੀ ਵੀਰੋ ਉਹ ਇੱਕ ਬਹੁਤ ਹੀ ਵੱਡਾ ਰਾਜ਼ ਹੈ ਉਸ ਨੂੰ ਐਕਸਪੋਜ਼ ਕਰ ਰਹੇ ਹਾਂ ਜਦੋਂ ਕਿ ਵੀਰੋ ਕਥਾ ਸੁਣਨੇ ਤੁਸੀਂ ਬਾਰੇ ਜਾਣੇ ਸਤਗੁਰੂ ਦੀ ਕਿਰਪਾ ਨਾਲ ਮੈਂ 20 ਸਾਲ ਦਾ ਸੀ ਜਦੋਂ ਮੈਂ ਸਾਰੇ ਦੇਸ਼ਾਂ 'ਚ ਵੱਡੇ ਦੇਸ਼ਾਂ 'ਚ ਜਾ ਆਇਆ ਸੀ ਵਾਹ ਮੇਰੀ ਉਮਰ 20 ਸਾਲ ਦੀ ਸੀ ਇਸ ਵੇਲੇ ਮੈਂ 18-19 ਸਾਲ ਦਾ ਸੀ ਮੈਨੂੰ ਟੀ ਸੀ ਰੀਜ਼ ਕੰਪਨੀ ਨੇ ਲੈਂਡ ਕਰੂਜ਼ਰ ਗੱਡੀ ਦਿੱਤੀ ਸੀ ਉਦੋਂ 55 ਲੱਖ ਦੀ ਆਈ ਸੀ ਬਹੁਤ ਲੰਮਾ ਟਾਈਮ ਹੋ ਗਿਆ ਟੀ ਸੀ ਰੀਜ਼ ਕੰਪਨੀ ਦੀਆਂ ਇੰਨੀਆਂ ਕੈਸਟਾਂ ਵਿਕਦੀਆਂ ਸੀ ਸੀੜੀਆਂ ਵਿਕਦੀਆਂ ਸੀ ਉਹਨਾਂ ਨੇ ਮੈਨੂੰ ਪੁੱਛਿਆ ਕਹਿੰਦੇ ਸਾਡੀਆਂ ਲੱਖਾਂ ਹੀ ਸੀੜੀਆਂ ਵਿਕਦੀਆਂ ਐ ਤੇ ਤੁਹਾਨੂੰ ਅਸੀਂ ਗੱਡੀ ਗਿਫਟ ਕਰਨੀ ਚਲੋ ਉਹਨਾਂ ਨੇ ਮੈਨੂੰ ਇੱਕ ਉਦੋਂ ਗੱਡੀ ਦਿੱਤੀ ਬਾਹਰੋਂ ਮੰਗਾ ਕੇ ਪ੍ਰਚਾਰ ਕਰਦੇ ਰਹੇ ਫਿਰ ਚਲੋ ਵਿਦੇਸ਼ਾਂ ਚ ਜਾਣ ਕਰਕੇ ਬੜਾ ਪਿਆਰ ਸਤਿਕਾਰ ਸੰਗਤਾਂ ਨੇ ਦੇਣਾ ਵੱਡੀਆਂ-ਵੱਡੀਆਂ ਗੱਡੀਆਂ ਪੇਟਾ ਕਰਨੀਆਂ ਬੜਾ ਪੂਸ਼ ਸੰਗਤ ਨੇ ਦਿੱਤਾ ਮੇਰੇ ਨਾਲ ਇਹ ਖਿਆਲ ਆਇਆ ਕਰੇ ਮਨ ਵਿੱਚ ਜਦੋਂ ਇੱਕ ਵਾਰ ਮਰਸ਼ਦੀ ਗੱਡੀ ਮੈਨੂੰ ਦਿੱਤੀ ਕਿਸੇ ਨੇ ਨਵੀਂ ਖਰੀਦ ਕੇ ਐਨੀ ਆਰਾਮਦਾਇਕ ਉਹ ਗੱਡੀ ਸੀ ਤੇ ਮੇਰੇ ਮਨ 'ਚ ਫੁਰਨਾ ਆਇਆ ਕਿ ਜਰ ਜੇ ਅੱਜ ਉਹ ਮਹਾਪੁਰਸ਼ ਹੁੰਦੇ ਨਾ ਤੇ ਮੈਂ ਇਹ ਗੱਡੀ ਉਹਨਾਂ ਨੂੰ ਭੇਟਾ ਕਰ ਦੇਵਾਂ। ਖਿਆਲ ਆ ਜਾਂਦਾ ਮਨ 'ਚ। ਵੀ ਗੱਡੀ ਬੜੀ ਕੰਫਰਟੇਬਲ ਹੈ, ਬੜੀ ਆਰਾਮਦਾਇਕ ਹੈ ਤੇ ਮੈਨੂੰ ਜੇ ਹੁੰਦੇ ਤੇ ਮੈਂ ਉਹਨਾਂ ਨੂੰ ਮੱਥਾ ਟੇਕ ਦੇਣਾ ਸੀ ਜਾ ਕੇ। ਮੈਨੂੰ ਕਿੰਨਾ ਚਾ ਚੜਦਾ ਵੀ ਮੇਰੇ ਕੋਲ ਤੇ ਕਈ ਗੱਡੀਆਂ ਐ ਤੇ ਮੈਂ ਉਹਨਾਂ ਨੂੰ ਭੇਟਾ ਕਰਦਾ। ਆ ਜਾਂਦਾ ਮਨ 'ਚ। ਤਿਆਰ ਐ ਤੇ ਆ ਹੀ ਜਾਂਦਾ। ਮੈਂ ਤਾਂ ਕਦੇ-ਕਦੇ ਸੋਚਿਆ ਕਰਾਂ ਗੱਡੀਆਂ 'ਚ ਜਾਣਾ। ਦੁਨੀਆ ਚ ਘੁੰਮਣਾ ਦਵਾਲ ਲਾਉਣ ਜਾਣਾ ਦੁਨੀਆ ਵੇਖੀ ਅਸੀਂ ਬੋਲਵੋ ਬੱਸਾਂ ਜਿਹੜੀਆਂ ਰੋਡ ਤੇ ਚੱਲਦੀਆਂ ਵੱਡੀਆਂ-ਵੱਡੀਆਂ ਬੱਸਾਂ ਵੀ ਰੱਖੀਆਂ ਜਥੇ ਨੇ ਅਸੀਂ ਬੰਬੇ ਜਾਣਾ ਕਲਕੱਤੇ ਦਿਵਾਨ ਲਾਣ ਜਾਣਾ ਹਾਈਦਰਾਬਾਦ ਬੈਂਗਲੋਰੇ ਤੇ ਦੂਰ ਤੱਕ ਜਾਂਦੇ ਸੀ ਬੱਸਾਂ ਤੇ ਬੱਸ ਵੱਡੀ ਬਣਾਈ ਹੋਈ ਸੀ ਤੁਸੀਂ ਵੇਖਿਆ ਹੀ ਇਹ ਦਿਵਾਨਾਂ ਚ ਤੇ ਮੇਰੇ ਮਨ ਚ ਕਈ ਵਾਰ ਹੀ ਆਇਆ ਕਰੇ ਵੀ ਅਸੀਂ ਤੇ ਬੜੀ ਜ਼ਿੰਦਗੀ ਸੁੱਖ ਵਾਲੀ ਜੀਵੀ ਐ ਸੁੱਖ ਸਹੂਲਤਾਂ ਵਾਲੀ ਸਾਨੂੰ ਲੋਕਾਂ ਨੇ ਬੜੀਆਂ ਸੁੱਖ ਸਹੂਲਤਾਂ ਦਿੱਤੀਆਂ ਹਨ ਬੜਾ ਆਰਾਮ ਦਿੱਤਾ ਹੈ ਸੁਣੋ ਮੈਂ ਸੋਚਦਾ ਸੀ ਕਿ ਸਾਨੂੰ ਬੜੀ ਸਹੂਲਤ ਮਿਲੀ ਬੜਾ ਸੁੱਖ ਸਾਧਨ ਮਿਲੇ ਤੇ ਮਾਪੁਰਸ਼ਾਂ ਨੇ ਤੇ ਬਹੁਤਾ ਸਿੰਪਲ ਹੀ ਰਹੇ ਸਾਦੇ ਜਿਹੇ ਸੀ ਉਹਨਾਂ ਵੇਲਿਆਂ ਚ ਉਹਦਾ ਇੰਨੀ ਸਹੂਲਤਾਂ ਹੁੰਦੀਆਂ ਵੀ ਨਹੀਂ ਸੀ ਏਸੀ ਇੱਕ ਵਾਰ ਲਾਦਦਾ ਉਹਨਾਂ ਦੇ ਕਮਰੇ ਦੇ ਵਿੱਚ ਉਹ ਕਹਿੰਦੇ ਆਵਾਜ਼ ਕਰਦਾ ਮੈਂ ਸਵੇਰੇ ਚੌਂਕੜਾ ਮਾਰ ਕੇ ਬੈਠਾਂ ਸਰਰ ਸਰਰ ਕਰਦਾ ਰਹਿੰਦਾ ਪੱਖਾ ਵੀ ਬੰਦ ਕਰ ਦਿੰਦੇ ਸੀ ਆਵਾਜ਼ ਨਹੀਂ ਆਉਣੀ ਨਹੀਂ ਚਾਹੀਦੀ ਸ਼ਾਂਤ ਚਾਹੀਦਾ ਸਾਨੂੰ ਉਥੇ ਹੁਕਮ ਸੀ ਵੀ ਕੋਈ ਪੈਰ ਕੜੀਸ ਕੇ ਨਾ ਤਰਿਓ ਨਿੱਕੇ ਨਿੱਕੇ ਨਿਆਣੇ ਅਸੀਂ ਚੱਪਲ ਹੱਥ 'ਚ ਫੜ ਕੇ ਤੁਰਦੇ ਹੁੰਦੇ ਵੀ ਉਹਨਾਂ ਦੇ ਪੈਰ ਕੜੀਸਣ ਦੀ ਆਵਾਜ਼ ਅੰਦਰ ਨਾ ਜਾਵੇ ਉਹ ਏਦਾਂ ਇੰਨੇ ਸੈਂਸਿਟਿਵ ਸੀ ਉਹਨਾਂ ਦਾ ਆਪਣਾ ਆਪ ਏਦਾਂ ਇੱਕ ਵਾਰੀ ਚੌਂਕੜਾ ਲਾ ਕੇ ਬਹਿ ਜਾਣਾ ਕਈ ਕਈ ਘੰਟੇ ਬੈਠੇ ਰਹਿਣਾ ਤੇ ਮੇਰੇ ਖਿਆਲ ਕਈ ਵਾਰੀ ਆਇਆ ਕਰੇ ਵੀ ਯਾਰ ਅਸੀਂ ਬੜੇ ਸੁੱਖ ਸਹੂਲਤਾਂ 'ਚ ਰਹੇ ਆਂ ਵੀ ਜਿਨ੍ਹਾਂ ਦੀ ਮੈਂ ਸੰਗਤ ਕੀਤੀ ਹੈ ਉਹ ਏਦਾਂ ਹੀ ਮਤਲਬ ਬਹੁਤੀਆਂ ਸਹੂਲਤਾਂ ਨਹੀਂ ਏਦਾਂ ਹੀ ਚੱਲੇਗਾ ਉਹਨਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਨਹੀਂ ਵੇਖੀਆਂ ਵੱਡੇ ਵੱਡੇ ਬੜਾ ਕੁਝ ਨਹੀਂ ਵੇਖਿਆ ਮੇਰੇ ਮਨ 'ਚ ਆਇਆ ਕਰੇ ਮੈਂ ਆਪਣੀ ਗੱਲ ਦੱਸਦਾ ਮੇਰੇ ਮਨ 'ਚ ਖੁਰਨਾ ਆਇਆ ਕਰੇ ਫਿਰ ਉਹਨਾਂ ਦੇ ਦੱਸੇ ਕਈ ਤਰੀਕੇ ਸੀ ਮੈਥਡ ਸੀ ਜ਼ੁਗਤੀਆਂ ਸੀ ਟੈਕਨੀਕ ਸੀ ਸਾਧਨਾ ਕਰੋ ਚੌਂਕੜਾ ਮਾਰ ਕੇ ਬੈਠੋ ਮਨ ਨੂੰ ਪੜੋ ਮਨ ਨੂੰ ਸਮਝੋ ਉਹਨਾਂ ਤੋਂ ਸੁਣਿਆ ਸੀ ਕੋਈ 40 42 ਤਰੀਕੇ ਨਾ ਮੈਂ ਉਹਨਾਂ ਤੋਂ ਸੁਣ ਕੇ ਸਮਝਿਆ ਵੀ ਮੈਡੀਟੇਸ਼ਨ ਇਦਾਂ ਕਰੀਦਾ ਸਾਧਨਾ ਇਦਾਂ ਕਰੀਦੀ ਹੈ ਮਨ ਤੇ ਇਦਾਂ ਕਾਬੂ ਕਰੀਦਾ ਮਨ ਇਦਾਂ ਕੰਮ ਕਰੀਦਾ ਮੈਂ ਉਹਨਾਂ ਤੋਂ ਸਮਝਿਆ ਸੀ ਧਿਆਨ ਨਾਲ ਸੁਣਿਓ ਇਕਾਗਰਤਾ ਨਾਲ ਹਿਲਣ ਦਿਓ ਕਿਰਪਾ ਕਰਕੇ ਤੇ ਇਸ ਕਰਕੇ ਉਹ ਮੈਂ ਪਿੱਛੇ ਦੀਵਾਨ ਬੰਦ ਹੋ ਗਏ ਇੱਧਰ ਧਿਆਨ ਮੇਰੇ 'ਚ ਰੱਖਿਓ ਗੱਲ ਮੈਂ ਕੰਪਲੀਟ ਕਰਨੀ ਹੈ ਮੈਂ ਦੱਸਣਾ ਕੀ ਚਾਹੁੰਦਾ ਉਹਨੂੰ ਸੁਣਿਓ ਮੈਂ ਦੱਸਣਾ ਕਿ ਉਹ ਇੰਦੀ ਲੰਮੀ ਗੱਲ ਮੈਂ ਕਿਉਂ ਕਰ ਰਿਹਾ ਰੀਜ਼ਨ ਕੀ ਹੈ ਮੈਂ ਇੰਦੀ ਲੰਮੀ ਗੱਲ ਕਰ ਰਿਹਾ ਇਹ ਦੱਸ ਕਿਉਂ ਰਿਹਾ ਤੇ ਮੈਂ 2000 ਜਦੋਂ 19 ਦੇ ਵਿੱਚ ਮੇਰੇ ਖਿਆਲ ਆਇਆ ਕੋਰੋਨਾ 19 ਚ ਆਇਆ ਸੀ ਕੋਵਿਡ 19 ਚ ਆਇਆ ਉਨਹੀਂ ਚ ਸਾਡੇ ਰੌਲੇ ਰੱਪੇ ਜੇ ਕਈ ਹੋ ਗਿਆ ਤੇ ਦਵਾਨ ਬੰਦ ਕਰ ਦਿੱਤੇ ਕਰੋਨਾ ਵੀ ਆ ਗਿਆ ਤੇ ਦਵਾਨ ਵੀ ਬੰਦ ਕਰ ਦਿੱਤੇ ਮੈਂ ਪਰਮੇਸ਼ਰ ਦੁਆਰ ਰਹਿ ਗਿਆ ਵਿਹਲਾ ਹੋ ਗਿਆ 5 6 ਸਾਲ ਚਲੋ ਆਪਣਾ ਕਰਦੇ ਸੀ ਐਤਵਾਰ ਦਾ ਦਵਾਨ ਲਾ ਲੈਣਾ ਉਦਾਂ ਕਲਿੱਪ ਕਲੁੱਪ ਨੈਟ ਤੇ ਪਈ ਜਾਂਦੇ ਸੀ ਅੱਜ ਕੱਲ ਸੋਸ਼ਲ ਮੀਡੀਆ ਦਵਾਨ ਤੇ ਸੁਣੀ ਨਾਲੇ ਸੁਣੀ ਹੋਈ ਜਾਂਦੇ ਸੀ ਆਪਣੇ ਵੱਲੋਂ ਥੋੜਾ ਬਹੁਤ ਜਿੰਨਾ ਕ ਕਰ ਸਕਦੇ ਸੀ ਅਸੀਂ ਕਰੀ ਗਏ ਸੁਣਿਓ ਉਹਨਾਂ ਦਿਨਾਂ ਵਿੱਚ ਮੈਂ ਸਾਧਨਾ ਕੈਂਪ ਲਾਇਆ ਪਹਿਲਾਂ ਤਾਂ ਮੈਂ ਆਪ ਬੈਠਾ 11 ਦਿਨ ਫਿਰ ਮੈਂ ਕਈਆਂ ਨੂੰ ਕੈਂਪ ਕਰਾ ਦਿੱਤਾ ਸੰਗਤ ਦੇ ਵੀ ਕਈ ਬੰਦਿਆਂ ਨੂੰ ਮੈਂ ਚੌਂਕੜਾ ਮਾਰ ਕੇ ਬੈਠਣਾ ਸਿਖਾਇਆ ਸਿੱਖਿਆ ਉਹਨਾਂ ਤੋਂ ਬਹੁਤ ਸਾਲ ਪਹਿਲਾਂ ਸੀ ਬੀਜ ਮਿਲਿਆ ਸੀ ਬੀਜਣ ਦਾ ਟਾਈਮ ਹੀ ਨਹੀਂ ਲੱਗਿਆ ਮੈਂ ਵਿਜੀ ਬਹੁਤ ਸੀ ਜ਼ਿੰਦਗੀ ਆਪਣੀ ਚ ਪ੍ਰਚਾਰ ਤੇ ਖੇਤਰ ਕਿ ਸੀ ਕਦੇ ਉੱਥੇ ਦੀਵਾਨ ਲਾਇਆ ਕਦੇ ਉੱਧਰ ਨੂੰ ਭੱਜ ਲਾ ਕਦੇ ਉੱਧਰ ਨੂੰ ਗੱਡੀਆਂ ਭਜਾ ਲਾ ਮੇਰੇ ਕੋਲੇ ਸਮਾਂ ਹੀ ਨਹੀਂ ਮਿਲਿਆ ਕਿ ਮੈਂ ਉਹਨਾਂ ਦਾ ਬੀਜ ਬੀਜਿਆ ਬੀਜ ਦਿੱਤਾ ਹੋਇਆ ਬੀਜ ਮੈਂ ਆਪਣੀ ਜ਼ਿੰਦਗੀ ਵਿੱਚ ਬੀਜ ਕੇ ਤੇ ਵੇਖਾਂ ਤੁਸੀਂ ਸੁਣਾਓ ਕਿ ਉਹ ਜਦੋਂ ਨਾ ਕੈਂਪ ਹੋਇਆ ਮੈਂ ਬਿਜੀ ਜ਼ਿਆਦਾ ਸੀ ਦਿੱਤਾ ਬੀਜ ਮੈਨੂੰ ਪਤਾ ਸੀ ਹੈਗਾ ਸਮਝ ਹੈਗੀ ਸੀ ਪੂਰੀ ਪਰ ਬੀਜ ਕੇ ਨਹੀਂ ਵੇਖਿਆ ਟਾਈਮ ਨਹੀਂ ਲੱਗਾ ਆਪਣਾ ਨਿਤਨੇਮ ਕਰ ਲੈਣਾ ਨਿਤਨੇਮ ਹੀ ਗੱਡੀ ਜੀ ਕਰ ਲਓ ਭੱਜਦੇ ਭੱਜਦੇ ਪਾਠ ਕਰ ਲਓ ਭੱਜਦੇ ਭੱਜਦੇ ਵਾਹਿਗੁਰੂ ਵਾਹਿਗੁਰੂ ਕਰ ਲਓ ਦਵਾਨ ਚ ਸਿਮਰਨ ਕਰਨਾ ਕਰਾਉਣਾ ਜਪਣਾ ਜਪਾਉਣਾ ਅੰਮ੍ਰਿਤ ਛਕਾਉਣਾ ਜਕਾਰੇ ਲਾਉਣੇ ਇਦਾਂ ਹੀ 20 ਸਾਲ 25 ਸਾਲ ਲੰਘ ਗਏ ਮੈਂ ਹੋ ਗਿਆ ਵਿਹਲਾ ਮੈਂ ਕਿਹਾ ਵਿਹਲੇ ਆ ਚਲ ਉਹਨਾਂ ਦਾ ਦੱਸਿਆ ਤਰੀਕਾ ਬੈਠਾ ਤੇ ਉਹ 11 11 ਘੰਟੇ ਚੌਂਕੜੇ ਲਾ ਕੇ ਬਹਿਣਾ ਸਿੱਖਿਆ ਸਮਝਿਆ ਦੁਬਾਰਾ ਉਹਨੇ ਮੈਂ ਆਪਣੇ ਆਪ ਨੂੰ ਰੀਸੈਟ ਕੀਤਾ ਕਮਾਲ ਦੀ ਗੱਲ ਇਹ ਹੈ ਅੱਜ ਮੈਂ ਆਪਣਾ ਬਿਆਨ ਦੇਣ ਲੱਗਿਆ ਨਾ ਜਿਹੜਾ ਉਹ ਇਹ ਹੈ ਅੱਜ ਜੋ ਮੈਂ ਸੋਚਦਾ ਕਿ ਇਹ ਸਾਡਾ ਭੁਲੇਖਾ ਹੈ ਕਿ ਲਗਜ਼ਰੀ ਅਸੀਂ ਜ਼ਿੰਦਗੀ ਜੀਵੀ ਹੈ ਜਿਹੜੀ ਜ਼ਿੰਦਗੀ ਉਹਨਾਂ ਨੇ ਸਮਾਧੀਆਂ 'ਚ ਜੀਵੀ ਹੈ ਉਹ ਇਹ ਇਹ ਤੇ ਉਹਦੇ ਸਾਹਮਣੇ ਕੱਖ ਵੀ ਨਹੀਂ ਜਿਹੜਾ ਸੁਣੋ ਜਿਹੜਾ ਨਜ਼ਾਰਾ ਬੰਦੇ ਨੂੰ ਆਪਣੇ ਆਪ ਨਾਲ ਜੁੜ ਕੇ ਆਉਂਦਾ ਨਾ ਉਹ ਲੈਂਡ ਕਰੂਜ਼ਰਾਂ ਨਾਲ ਜੁੜ ਕੇ ਨਹੀਂ ਆ ਸਕਦਾ ਇਹ ਕਹਿਣਾ ਸੀ ਮੈਂ ਤੁਹਾਡੇ ਕੋਲ ਕਰੋੜਾ ਰੁਪਈਆ ਹੋਵੇ ਅਰਬਾਂ ਰੁਪਈਆ ਹੋਵੇ ਦੁਨੀਆ ਦੀ ਹਰ ਸ਼ੈ ਇੱਕ ਪਾਸੇ 10 ਮਿੰਟ ਟਿਕਿਆ ਹੋਇਆ ਮਨ ਇੱਕ ਪਾਸੇ ਮੰਨ ਟਿਕ ਜੇ ਹਾਜ਼ਰ ਹੋ ਜਾ ਕਿਤੇ ਤੁਹਾਡਾ ਰਸ ਬਣ ਜਾ ਕਿਤੇ ਅੱਖਾਂ ਬੰਦ ਕਰਕੇ ਐ ਬਹਿ ਜਾਈਏ ਉਦੋਂ ਨਾ ਜੀ ਐ ਜਦੋਂ ਆ ਸਾਡੇ ਕੈਂਪ ਦੇ ਐਂਡ ਵਾਲੇ ਦਿਨ ਹੁੰਦੇ ਆ ਨਾ ਪਹਿਲਾਂ-ਪਹਿਲਾਂ ਤੇ ਨਹੀਂ ਟਿਕਦੇ ਮਨ ਬੜਾ ਭੱਜਦਾ ਹੁੰਦਾ ਕਦੇ ਇੱਧਰ ਨੂੰ ਭੱਜ ਲਾ ਇੱਧਰ ਗੰਦ ਪਾਇਆ ਮਨ ਜੇ ਕਿੱਥੇ ਟਿਕਦਾ ਬਹੁਤ ਭੱਜਦਾ ਤੇ ਜਦੋਂ ਐਂਡ ਵਾਲੇ 2 ਦਿਨ ਆਉਂਦੇ ਆ ਨਾ ਉਦੋਂ ਤੇ ਐ ਲੱਗਦਾ ਹੁੰਦਾ ਵੀ ਕੀਰਤਨ ਮੈਂ ਨਹੀਂ ਕਰਦਾ ਕੀਰਤਨ ਰੋਮ-ਰੋਮ ਕਰਦਾ ਸਾਡਾ ਰੋਮ-ਰੋਮ ਐਨਾ ਨਜ਼ਾਰਾ ਆਉਂਦਾ ਤੇ ਅੱਜ ਦਾ ਹੀ ਮੇਰੀ ਸਟੇਟਮੈਂਟ ਅੱਜ ਦਾ ਮੇਰਾ ਬਿਆਨ ਇਹ ਹੈ ਕਿ ਅਸੀਂ ਸਭ ਕੁਝ ਵੇਖ ਕੇ ਵੀ ਕੁਝ ਨਹੀਂ ਵਖਿਆ ਉਹਨਾਂ ਨੇ ਜੋ ਵਖਿਆ ਉਹਦੇ ਸਾਹਮਣੇ ਸਭ ਕੁਝ ਜ਼ੀਰੋ ਹੈ ਕੁਝ ਨਹੀਂ ਇਹ ਸੱਚ ਹੈ ਕਿ ਜਦੋਂ ਤੁਸੀਂ ਆਪਣੇ ਆਪ ਵਿੱਚ ਟਿਕਣ ਲੱਗ ਗਏ ਆਪਣੇ ਆਪ ਵਿੱਚ ਬਹਿ ਗਏ ਆਤਮਦਰਸ਼ੀ ਹੋ ਗਏ ਮੈਂ ਆ ਵੀ ਦਰਸ਼ਨ ਕੀਤੇ ਮੈਂ ਆ ਵੀ ਵਖਿਆ ਮੈਂ ਆ ਵੀ ਵਖਿਆ ਜੇ ਤੂੰ ਆਪਣਾ ਆਪ ਨਹੀਂ ਵਖਿਆ ਤੇ ਤੂੰ ਕੁਝ ਵੀ ਨਹੀਂ ਵਖਿਆ ਜੇ ਤੂੰ ਆਪਣੇ ਆਪ ਨਾਲ ਨਹੀਂ ਜੁੜਿਆ ਤੇ ਤੂੰ ਕੁਝ ਨਹੀਂ ਵੇਖਿਆ। ਵੇਦ ਕਿਤੇ ਬਥੇਰੇ ਪੜ ਲਏ ਕਦੇ ਆਪਣੇ ਆਪ ਨੂੰ ਪੜਿਆ ਹੀ ਨਹੀਂ। ਮੰਦਰ ਵਿੱਚੀਤੀ ਭਜ-ਬਜ ਵੜਦਾ ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ। ਬੁੱਲੇ ਸ਼ਾਹ ਨਿਤ ਉੱਡਦੀਆਂ ਫੜਦਾ ਜਿਹੜਾ ਘਰ ਬੈਠਾ ਹੈ ਉਹਨੂੰ ਫੜਿਆ ਹੀ ਨਹੀਂ। ਜਿਹੜਾ ਅੰਦਰ ਹੈ ਉਹ ਕਮਾਲ ਦਾ ਹੈ। ਕਮਾਲ ਦਾ ਹੈ। ਜਦੋਂ ਬੰਦਾ ਆਪੇ ਆਤਮ ਸਰੂਪ ਨਾਲ ਜੁੜਦਾ ਹੈ ਆਨੰਦ ਸਰੂਪ ਹੈ ਪਰਮਾਤਮ ਸਰੂਪ ਬਣਦਾ ਹੈ ਆਨੰਦ ਸਰੂਪ ਬਣਦਾ ਹੈ ਜਿਹੜਾ ਉਹ ਰਸ ਹੈ ਉਹ ਤੇ ਸਾਬਰ ਅੰਦਰ ਸਾਬਰੀ ਤਨ ਇਹ ਵੈ ਜਾ ਲੈਣ ਹੋ ਨਜੀਕ ਖੁਦਾਏ ਦੇ ਭੇਦ ਨਾ ਕਿਸੈ ਤੇ ਉਹ ਦੱਸਿਆ ਨਹੀਂ ਜਾ ਸਕਦਾ ਬੋਲ ਕੇ ਜਿਹੜਾ ਰਸ ਆਉਂਦਾ ਹੈ ਜਿਹੜਾ ਆਨੰਦ ਆਉਂਦਾ ਹੈ ਆਪਣੇ ਆਪ ਨਾਲ ਬੈਠ ਕੇ ਆਪਣੇ ਆਪ ਨਾਲ ਜੁੜ ਕੇ ਉਹ ਦੱਸਿਆ ਨਹੀਂ ਜਾ ਸਕਦਾ ਦੋਸਤੋ ਗੁਨੀ ਰਣਜੀਤ ਸਿੰਘ ਟਟਰੀਆ ਵਾਲੇ ਨੇ ਜਨਾਬ ਬਹੁਤ ਹੀ ਵਧੀਆ ਉਦਾਹਰਨਾ ਦੇ ਕੇ ਦੱਸਿਆ ਕਿ ਜਿਹੜਾ ਅਸੀਂ ਸਮਝਨੇ ਨਾ ਕਿ ਦੁਨੀਆ ਦੇ ਉੱਤੇ ਕਾਮਯਾਬੀ ਜਿਹੜੀ ਹੈ ਪੈਸਾ ਦੌਲਤ ਵੱਡੀ ਤਰੱਕੀ ਵੱਡੀ ਗੱਡੀ ਇਹ ਕੋਈ ਕਾਮਯਾਬੀ ਨਹੀਂ ਅਸਲ ਕਾਮਯਾਬੀ ਉਹ ਹੈ ਜਿਹੜਾ ਅੱਲਾ ਰੱਬੁਲ ਇਜ਼ਤ ਦੀ ذات ਨਾਲ ਜੁੜ ਜਾਵੇ ਜਿਹੜਾ ਅੱਲਾ ਪਾਕ ਦੇ ਦੱਸੇ ਹੋਏ ਮਾਰਗ ਤੇ ਚੱਲ ਪਵੇ ਵੀਰੋ ਜਿਹੜੇ ਆਪਣੀ ਉਹ ਜ਼ਿੰਦਗੀ ਨੂੰ ਸਫਲ ਕਰ ਲਿਆ ਆਉਣ ਵਾਲੀ ਜ਼ਿੰਦਗੀ ਨੂੰ ਜਿਹੜਾ ਅੱਲਾ ਪਾਕ ਨੇ ਨਾਲ ਜੁੜ ਗਿਆ ਵੀਰੋ ਅਸਲ ਮਾਇਨਾ ਦੇ ਵਿੱਚ ਉਹ ਕਾਮਯਾਬ ਹੈ ਬਾਕੀ ਜਿਹੜੀ ਦੁਨੀਆ ਵਿੱਚ ਦੁਨੀਆ ਤੇ ਜਦ ਕੋਈ ਜਿੰਨੀ ਜ਼ਿਆਦਾ ਦੌਲਤ ਹੈ ਪੈਸਾ ਹੈ ਤਾਕਤ ਹੈ ਉਹ ਉਹਨਾਂ ਹੀ ਜ਼ਿਆਦਾ ਭਟਕਣਾ ਦੇ ਵਿੱਚ ਹੈ ਉਹਨਾਂ ਹੀ ਜ਼ਿਆਦਾ ਅੱਲਾ ਪਾਕ ਦੀ ਜ਼ਾਤ ਤੋਂ ਦੂਰ ਹੈ ਕਿਉਂਕਿ ਉਹਨੂੰ ਹਰ ਵਕਤ ਇਹ ਰਹਿੰਦਾ ਕਿ ਪੈਸਾ ਇਕੱਠਾ ਕਰ ਲਵਾਂ ਇਸ ਤੋਂ ਵੱਡੀ ਗੱਡੀ ਆ ਜਾਵੇ ਇਸ ਤੋਂ ਵੱਡਾ ਘਰ ਬਣਾ ਲਵਾਂ ਇਹ ਕੰਮ ਕਰ ਲਵਾਂ ਉਹ ਕੰਮ ਕਰ ਲਵਾਂ ਤੇ ਇਸ ਕਰਕੇ ਵੀਰੋ ਅੱਲਾ ਪਾਕ ਦੀ ਜ਼ਾਤ ਨਾਲ ਜੁੜੋ ਉਸ ਦਾ ਨਾਮ ਜਪ ਉਸ ਦੀ ਬੰਦਗੀ ਕਰੋ ਵੀਰੋ ਫਿਰ ਤੁਹਾਡੇ ਦਿਲ ਨੂੰ ਜਿਹੜਾ ਸਕੂਨ ਸ਼ਾਂਤੀ ਮਿਲੇਗੀ ਕਾਮਯਾਬੀ ਮਿਲੇਗੀ ਉਹਦੇ ਵਰਗੀ ਕਾਮਯਾਬੀ ਤੁਹਾਨੂੰ ਹੋਰ ਕਿਸੇ ਚੀਜ਼ ਤੋਂ ਨਹੀਂ ਮਿਲ ਸਕਦੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਕਥਾ ਤੇ ਅੱਜ ਦਾ ਮੈਸੇਜ ਕਮੈਂਟ ਕਰਕੇ ਆਪਣੇ ਕੀਮਤੀ ਰਾਦਰ ਨਾਲ ਸਪੀਕਰ ਨਾਲ ਪਾਟਿਆ ਸਾਰਾ ਕਰ ਕਦੋਂ ਯਾਦ ਕਰ ਅੱਲਾ ਫੇਜ਼